ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਰੱਖੇ ਰਖਣ ਹਾਰ ਆਪ ਉਬਾਰੀਅਨ। ਰੱਖੇ ਰਖਣ ਹਾਰ ਆਪ ਉਬਾਰੀਅਨ। ਗੁਰ ਕੀ ਪੈਰੀ ਪਾਇ ਕਾਜ ਸਵਾਰੀਅਨ। ਗੁਰ ਕੀ ਪੈਰੀ ਪਾਇ ਕਾਜ ਸਵਾਰੀਅਨ, ਕਾਜ ਸਵਾਰੀਅਨ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਰੱਖੇ ਰਖਣ ਹਾਰ ਆਪ ਉਬਾਰੀਅਨ।
ਰੱਖੇ ਰਖਣ ਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਇ ਕਾਜ ਸਵਾਰੀਅਨ। ਗੁਰ ਕੀ ਪੈਰੀ ਪਾਇ ਕਾਜ ਸਵਾਰੀਅਨ, ਕਾਜ ਸਵਾਰੀਅਨ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਏ, ਜਿਸ ਸਿਮਰਤ ਸੁਖ ਹੋਏ, ਸੁਖ ਹੋਏ। ਹੋਆ ਆਪ ਦਇਆਲ ਮਨਹੁ ਨਾ ਵਿਸਾਰੀਅਨ।
ਹੋਆ ਆਪ ਦਇਆਲ, ਹੋਆ ਆਪ
ਹੋਆ ਆਪ ਦਇਆਲ, ਮਨਹੁ ਨਾ ਵਿਸਾਰੀਅਨ। ਸਾਧ ਜਨਾ ਕੈ ਸੰਗ ਭਉਜਲ ਤਾਰੀਅਨ। ਸਾਧ ਜਨਾ ਕੈ ਸੰਗ ਭਉਜਲ ਤਾਰੀਅਨ, ਭਉਜਲ ਤਾਰੀਅਨ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ, ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ, ਖਿਨ ਮਾਹੇ ਬਿਦਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ, ਖਿਨ ਮਾਹੇ ਬਿਦਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ, ਖਿਨ ਮਾਹੇ ਬਿਦਾਰੀਅਨ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ। ਜਿਸ ਸਿਮਰਤ ਸੁਖ ਹੋਏ, ਸੁਖ ਹੋਇ, ਸਗਲੇ ਦੁਖ ਜਾਏ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਸਗਲੇ ਦੁਖ ਜਾਏ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਜਿਸ ਸਿਮਰਤ ਸੁਖ ਹੋਏ ਸੁਖ ਹੋਇ। ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ।
ਤਿਸ ਸਾਹਿਬ ਕੀ ਟੇਕ, ਸਾਹਿਬ ਕੀ ਟੇਕ, ਤਿਸ ਸਾਹਿਬ ਕੀ ਟੇਕ,
ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਜਿਸ ਸਿਮਰਤ ਸੁਖ ਹੋ ਸਗਲੇ ਦੁਖ ਜਾਏ। ਜਿਸ ਸਿਮਰਤ ਸੁਖ ਹੋ ਸਗਲੇ ਦੁਖ ਜਾਏ, ਸਗਲੇ ਦੁਖ ਜਾਏ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਸਗਲੇ ਦੁਖ ਜਾਏ, ਜਿਸ ਸਿਮਰਤ ਸੁਖ ਹੋਏ ਸੁਖ ਹੋਇ, ਜਿਸ ਸਿਮਰਤ ਸੁਖ ਹੋਏ ਸੁਖ ਹੋਇ। ਕਰੀਏ ਕੀਰਤਨ ਦੇ ਸਮਾਪਤ ਗੁਰੂ ਰੂਪ ਸਾਧ ਸੰਗਤ ਜੀ।
ਬੜੇ ਪਿਆਰ ਨਾਲ ਉਲੀਕਿਆ ਪ੍ਰੋਗਰਾਮ ਦੇ ਅਨੁਸਾਰ ਭਾਈ ਸਾਹਿਬ ਜੀ ਭਾਈ ਰਣਜੀਤ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਵੀ ਪਹੁੰਚੇ ਨੇ। ਤਾਂ ਆਓ ਇੱਕ ਵਾਰੀ ਪਿਆਰ ਨਾਲ ਇਹਨਾਂ ਪੰਕਤੀਆਂ ਨੂੰ, ਜਿਤਨੀ ਸੰਗਤ ਬੈਠੀ ਹੈ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ, ਬੜੇ ਪਿਆਰ ਸ਼ਰਧਾ ਨਾਲ ਸਾਰੇ। ਜਿਸ ਸਿਮਰਤ ਸੁਖ ਹੋਏ ਸੁਖ ਹੋ, ਜਿਸ ਸਿਮਰਤ ਸੁਖ ਹੋਏ ਸੁਖ ਹੋ, ਸਗਲੇ ਦੁੱਖ ਜਾਏ। ਜਿਸ ਸਿਮਰਤ ਸੁਖ ਹੋਏ ਸੁਖ ਹੋਏ, ਸਗਲੇ ਦੁੱਖ ਜਾਏ। ਜਿਸ ਸਿਮਰਤ ਸੁਖ ਹੋਏ ਸੁਖ ਹੋ, ਜਿਸ ਸਿਮਰਤ ਸੁਖ ਹੋਏ ਸੁਖ ਹੋਏ। ਸਮੇਂ ਅਨੁਸਾਰ ਕੀਰਤਨ ਦੀ ਸਮਾਪਤੀ ਹੈ। ਅਗਲਾ ਪ੍ਰੋਗਰਾਮ ਆਪ ਜੀ ਸਤਿਕਾਰਯੋਗ ਵੀਰ ਗੁਰਵਿੰਦਰ ਸਿੰਘ ਜੀ ਸੁੱਖਾ ਸਾਹਿਬ ਪਾਸੋਂ ਆਪ ਸਰਵਣ ਕਰੋ। ਦਿਓ ਅਸੀਸ, ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਨਿਕ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਪੰਥ ਪ੍ਰਸਿੱਧ ਕੀਰਤਨੀ ਭਾਈ ਸਾਹਿਬ Bhai Mohinderjit Singh ji ਅਤੇ ਉਹਨਾਂ ਦੇ ਸਾਥੀਆਂ ਦਾ। ਪੂਰਾ ਮਹੀਨਾ ਹੀ ਆਪ ਇਸ ਤਰ੍ਹਾਂ ਹੀ ਕੀਰਤਨਾਂ ਦੀ ਸੇਵਾ ਕਰ ਰਹੇ ਹਨ। ਸਾਡੇ ਵਿੱਚ ਹਾਜ਼ਰ ਹਨ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ, ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦਿੱਲੀ। ਦਾਸ ਹੋਰਾਂ ਅੱਗੇ ਬੇਨਤੀ ਕਰੇਗਾ ਕਿ ਆਪ ਸਟੇਜ 'ਤੇ ਆਉਣਗੇ, ਪੰਦਰਾਂ ਮਿੰਟਾਂ ਲਈ ਆਪਣੇ ਸ਼ੁਭ ਵਿਚਾਰਾਂ ਸੰਗਤਾਂ ਨੂੰ ਜੋੜਨਗੇ। ਉਹਨਾਂ ਤੋਂ ਉਪਰੰਤ ਸਾਡੇ ਕੋਲ ਪੁੱਜ ਰਹੇ ਹਨ ਪੰਥ ਪ੍ਰਸਿੱਧ ਵਿਦਵਾਨ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਵੀ ਹਾਜ਼ਰੀ ਭਰਨਗੇ। ਸੋ ਆਓ, ਸ਼ੁਭ ਵਿਚਾਰਾਂ ਨਾਲ ਸਰਵਣ ਕਰਾ ਰਹੇ ਹਨ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ।
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ
ਪਾਇਆ, ਐਸਾ ਗੁਰ ਵਡ ਭਾਗੀ।
ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ,
ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ,
ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ,
ਭੂਲੇ ਮਾਰਗ ਜਿਨੇ ਬਤਾਇਆ, ਭੂਲੇ ਮਾਰਗ ਜਿਨੇ ਬਤਾਇਆ।
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵਡਭਾਗੇ ਹੋ ਜੋ ਆਪਣੇ ਲੋਕ ਪਰਲੋਕ ਦੇ ਸੁਖ ਦਾਤੇ ਸਤਿਗੁਰੂ ਛਤਰ ਚਵਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰ ਹਫ਼ਤਾਵਾਰੀ ਸਜੇ ਹੋਏ ਵਿਸ਼ੇਸ਼ ਦੀਵਾਨ ਅੰਦਰ ਹਾਜ਼ਰੀਆਂ ਭਰਦੇ ਸਫਲਾ ਕਰ ਰਹੇ ਹੋ। ਦਾਸ ਨੂੰ ਸਿੰਘ ਸਾਹਿਬ, ਗਿਆਨੀ ਗੁਰਬਚਨ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਹੋਰਾਂ ਦੇ ਨਾਲ ਨਿਊਯਾਰਕ ਆਉਣ ਦਾ ਸਮਾਂ ਪ੍ਰਾਪਤ ਹੋਇਆ, ਜਿੱਥੇ ਆਪ ਸਾਰੀ ਸੰਗਤ ਹਮੇਸ਼ਾ ਪਿਆਰ ਅਸੀਸ ਬਖਸ਼ਦੇ ਹੋ। ਇੱਥੋਂ ਦੀ ਸਾਰੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਵਿਸ਼ੇਸ਼ ਕਰਕੇ ਸਿੱਕਾ ਸਾਹਿਬ ਨੂੰ ਜਦੋਂ ਦਾਸ ਨੇ ਦੱਸਿਆ, ਕਿਉਂਕਿ ਬੜਾ ਸਮਾਂ ਥੋੜ੍ਹਾ ਸੀ, ਫਿਰ ਵੀ ਉਹਨਾਂ ਨੇ ਸਮਾਂ ਵੰਡ ਕਰਦਿਆਂ ਅੱਜ ਆਪ ਜੀ ਦੇ ਦਰਸ਼ਨ ਕਰਵਾਏ ਨੇ। ਹੁਣੇ ਹੀ ਮੇਰੇ ਬੋਲਦਿਆਂ ਬੋਲਦਿਆਂ ਸਿੰਘ ਸਾਹਿਬ ਜੀ ਪਹੁੰਚ ਜਾਣਗੇ। ਵਿਸ਼ੇਸ਼ ਕਰਕੇ ਉਹ ਆਪ ਜੀ ਨੂੰ ਪ੍ਰਵਚਨ ਸਰਵਣ ਕਰਵਾਉਣਗੇ। ਆਓ, ਜਿਤਨਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਆ ਹੈ, ਇਸ ਸਮੇਂ ਨੂੰ ਸਫਲਾਉਣ ਦਾ ਯਤਨ ਕਰੀਏ। ਮੇਰੇ ਤੋਂ ਪਹਿਲਾਂ ਸਾਡੀ ਕੌਮ ਦੇ ਮਹਾਨ ਕੀਰਤਨੀਏ ਆਪ ਜੀ ਨੂੰ ਕੀਰਤਨ ਸਰਵਣ ਕਰਵਾ ਰਹੇ ਸਨ। ਥੋੜ੍ਹੇ ਜਿਹੇ ਦਿਨ ਪਹਿਲਾਂ ਅਸੀਂ ਗੁਰੂ ਅਰਜਨ ਦੇਵ ਪਿਤਾ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ, ਸਤਿਗੁਰੂ ਜੀ ਦਾ ਪਵਿੱਤਰ ਪ੍ਰਕਾਸ਼ ਗੁਰਪੁਰਬ ਮਨਾਇਆ। ਕਿਉਂਕਿ ਹੁਣ ਸਾਡੇ ਵਿੱਚ ਚੇਤਨਤਾ ਵੱਧ ਰਹੀ ਹੈ, ਅਸੀਂ ਆਪਣੇ ਧਰਮ ਦੇ ਪ੍ਰਤੀ ਸੁਚੇਤ ਹੋ ਰਹੇ ਹਾਂ। ਪਹਿਲਾਂ ਕੇਵਲ ਦੋ ਜਾਂ ਤਿੰਨ ਗੁਰਪੁਰਬ ਅਸੀਂ ਮਨਾਉਂਦੇ ਸੀ। ਗੁਰੂ ਨਾਨਕ ਸਾਹਿਬ ਦਾ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੋ ਗਿਆ। ਕੁਝ ਥੋੜ੍ਹੇ ਸਨ ਜਿਹੜੇ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਂਦੇ ਸੀ। ਪਰ ਹੁਣ ਥਾਂ ਪਰ ਥਾਂ ਸਾਰੇ ਗੁਰਪੁਰਬ ਭਾਵੇਂ ਥੋੜ੍ਹਾ ਯਤਨ ਕਰਦੇ ਹਾਂ, ਬਹੁਤਾ ਯਤਨ ਕਰਦੇ ਹਾਂ, ਮਨਾਏ ਜਾਂਦੇ ਨੇ। ਬੜਾ ਲੰਬਾ ਸਮਾਂ ਹੋ ਗਿਆ ਗੁਰੂਆਂ ਦਾ ਇਤਿਹਾਸ ਪੜ੍ਹਦਿਆਂ, ਕਥਾ ਕਰਦਿਆਂ, ਸੁਣਦਿਆਂ, ਸੁਣਾਉਂਦਿਆਂ। ਪਰ ਇੱਕ ਗੱਲ ਜੋ ਗੁਰੂ ਨੇ ਇਸ ਵਾਰੀ ਸਮਝਾਈ, ਕਿਉਂਕਿ ਸਾਨੂੰ ਬਾਰ-ਬਾਰ ਹੁਕਮ ਕੀਤਾ ਜਾਂਦਾ ਹੈ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਾਡੇ ਜਿਹੜੇ ਮਾਰਗ ਦਰਸ਼ਕ ਨੇ ਉਹ ਗੁਰੂ ਸਾਹਿਬ ਨੇ। ਸਾਡੀ ਗਲਤੀ ਇਹ ਹੈ ਕਿ ਜਿੱਥੇ ਅਸੀਂ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਇਹ ਗੁਰੂ ਕਲਗੀਧਰ ਪਿਤਾ ਜੀ ਦਾ ਹੁਕਮ ਮੰਨਣਾ ਸੀ। ਉੱਥੇ ਅਸੀਂ ਪੂਜਾ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂ ਕਰ ਦਿੱਤੀ। ਤਕਰੀਬਨ ਤੁਸੀਂ ਵੇਖੋਗੇ ਸਿੱਖ ਗੁਰਦੁਆਰੇ ਫੁੱਲ ਲੈ ਕੇ ਜਿਹੜੀਆਂ ਪੂਜਾ ਦੀਆਂ ਸਮੱਗਰੀਆਂ ਨੇ ਉਹ ਲੈ ਕੇ ਇੱਕ ਪੁਜਾਰੀ ਦੇ ਰੂਪ ਵਿੱਚ ਆਉਂਦੇ ਨੇ। ਹੁਣ ਉਹ ਚਾਂਦੀ ਦੀ ਟੋਕਰੀ ਜੀ, ਉਹ ਸਟੀਲ ਦੀ ਟੋਕਰੀ ਜੀ, ਇਸ ਤਰੀਕੇ ਨਾਲ ਗਿਆਨ ਸਾਨੂੰ ਚਾਹੀਦਾ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪੂਜਾ ਅਕਾਲ ਕੀ ਕਰਨੀ ਸੀ, ਅਕਾਲ ਪੁਰਖ ਦੀ ਪੂਜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂ ਕਰ ਦਿੱਤੀ। ਗਿਆਨ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਚਾਹੀਦਾ ਸੀ। ਗਿਆਨ ਅਸੀਂ ਜਿਹੜੇ ਆਪਣੀ ਪੂਜਾ ਕਰਾਉਣ ਵਾਲੇ ਲੋਕ ਨੇ ਉਹਨਾਂ ਕੋਲੋਂ ਲੈਣਾ ਸ਼ੁਰੂ ਕਰ ਦਿੱਤਾ। ਦੀਦਾਰ ਖਾਲਸੇ ਕਾ, ਦਰਸ਼ਨ ਅਸੀਂ ਕਰਨੇ ਸੀ ਉਸ ਪੂਰਨ ਮਨੁੱਖ ਦੇ ਜਿਹਦਾ ਪ੍ਰੈਕਟੀਕਲ ਜੀਵਨ ਸੀ। ਖਾਲਸੇ ਦਾ ਮਤਲਬ ਇਹੀ ਹੈ। ਅੱਜ ਕੱਲ੍ਹ ਖਾਲਸਾ ਜਿਹੜਾ ਬਹੁਤਾ ਕੱਟੜ ਹੋਵੇ ਉਹਨੂੰ ਕਹਿੰਦੇ ਨੇ, ਬਹੁਤਾ ਕੱਟੜ ਹੋਵੇ ਉਹਨੂੰ ਨਿਹੰਗ ਕਹਿ ਦੋ ਤਾਂ ਚੰਗੀ ਗੱਲ ਹੈ। ਖਾਲਸੇ ਦਾ ਅਰਥ ਸੀ ਜਿਹਦੇ ਅੰਦਰ ਪੂਰਨ ਜੋਤ ਜਗਦੀ ਸੀ, ਜਿਹੜਾ ਖਾਲਸ ਨਖਾਲਸ ਦੀ ਪਹਿਚਾਣ ਕਰਦਾ ਸੀ, ਉਹ ਅਸੀਂ ਛੱਡ ਦਿੱਤਾ। ਦਰਸ਼ਨ ਕਰਨ ਵਾਸਤੇ ਅਸੀਂ ਥਾਂ ਥਾਂ ਤੁਰੇ ਫਿਰਦੇ ਹਾਂ, ਕੋਈ ਸ਼ਾਇਦ ਸਾਨੂੰ ਐਸਾ ਮਿਲ ਜਾਏ। ਗੁਰੂ ਜੀ ਨੇ ਤਾਂ ਸਮਝਾਇਆ ਸੀ ਕਿ ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਟੁੱਟਿੰਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਹੁਣ ਜਦੋਂ ਅਸੀਂ ਗਿਆਨ ਮਨੁੱਖਾਂ ਦਾ ਲੈਣ ਜਾਂਦੇ ਹਾਂ, ਇਹ ਪਾਠ ਅਸੀਂ ਰੋਜ਼ ਕਰਦੇ ਹਾਂ ਕਿ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਹਰ ਮਨੁੱਖ ਦੀ ਬੁੱਧੀ ਵੱਖਰੀ ਹੈ, ਇਸੇ ਕਰਕੇ ਉਹਦਾ ਰੱਬ ਦੇ ਪ੍ਰਤੀ ਵਿਖਿਆਨ ਵੀ ਵੱਖਰਾ ਹੈ। ਨਤੀਜਾ ਸਾਡੇ ਸਾਹਮਣੇ ਹੈ ਕਿ ਜਿੰਨੇ ਸਿੱਖ ਓਨੀਆਂ ਸਿੱਖੀਆਂ, ਹਜ਼ਾਰ ਕਿਸਮ ਦੀ ਸਿੱਖੀ ਹੈ ਸਾਡੇ ਵਿੱਚ ਅੱਜ।
ਜਦੋਂ ਕਿ ਸਾਡਾ ਗੁਰੂ ਇੱਕ ਸੀ, ਬਾਣੀ ਇੱਕ ਸੀ, ਸੰਗਤ ਸਾਨੂੰ ਇੱਕ ਬਖਸ਼ੀ, ਸਰੋਵਰ ਸਾਨੂੰ ਇੱਕ ਬਖਸ਼ਿਆ, ਪੰਗਤ ਸਾਨੂੰ ਗੁਰੂ ਨੇ ਇੱਕ ਬਖਸ਼ੀ, ਅੰਮ੍ਰਿਤ ਇੱਕ ਬਖਸ਼ਿਆ, ਸਾਨੂੰ ਚਾਰ ਵਰਨ ਇੱਕ ਵਰਨ ਕਰਾਇਆ, ਇੱਕ ਮਾਲਾ ਵਿੱਚ ਪਰੋਇਆ ਸੀ, ਉਹ ਸਾਰਾ ਕੁਝ ਪਿੱਛੇ ਰਹਿ ਗਿਆ। ਸੋ ਮੈਂ ਜਿਹੜੀ ਗੱਲ ਥੋੜ੍ਹੇ ਸੰਖੇਪ ਵਿੱਚ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਸਿੱਖੀ ਸਾਨੂੰ ਗੁਰੂਆਂ ਤੋਂ ਬਿਨਾਂ ਕੋਈ ਸਿਖਾ ਨਹੀਂ ਸਕਦਾ। ਜਦੋਂ ਵੀ ਆਪ ਜੀ ਨੂੰ ਕੋਈ, ਪਹਿਲੀ ਗੱਲ ਤਾਂ ਅਸੀਂ ਖੁਦ ਤਿਆਰ ਹੋਈਏ ਇਹ ਮੰਨਣ ਵਾਸਤੇ ਕਿ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਕਹਿਣਾ ਸ਼ੁਰੂ ਕਰੀਏ, ਬੋਲਣਾ ਸ਼ੁਰੂ ਕਰੀਏ, ਮੰਨਣਾ ਸ਼ੁਰੂ ਕਰੀਏ, ਉੱਠਦਿਆਂ ਬਹਿੰਦਿਆਂ ਕਹਿਣਾ ਸ਼ੁਰੂ ਕਰੀਏ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੁਣ ਜਿਹੜਾ ਅੰਮ੍ਰਿਤਧਾਰੀ ਉਹ ਕਹਿੰਦਾ ਧੰਨ ਗੁਰੂ ਕਲਗੀਧਰ ਪਿਤਾ, ਜਿਹੜਾ ਬੇਅਮਰਤੀ ਉਹ ਕਹਿੰਦਾ ਧੰਨ ਗੁਰੂ ਨਾਨਕ। ਮੈਨੂੰ ਖਿਮਾ ਕਰਨਾ, ਗੱਲ ਕੌੜੀ ਹੈ ਪਰ ਸੱਚੀ ਜ਼ਰੂਰ ਹੈ। ਪੜ੍ਹਦੇ ਕੁਝ ਹੋਰ ਆ ਕਿ ਗੁਰੂ ਮਾਨਿਓ ਗ੍ਰੰਥ, ਕਹਿੰਦੇ ਕੁਛ ਹੋਰ ਆ, ਪੜ੍ਹਦੇ ਕੁਝ ਹੋਰ ਆ, ਅੱਗੋਂ ਨੂੰ ਜੀਵਨ ਵਿੱਚ ਮੰਨਦੇ ਕਿਸੇ ਹੋਰ ਰੂਪ ਵਿੱਚ ਆ। ਇਹ ਗੱਲਾਂ ਹੈ ਸੁੱਤੇ ਭਾਵ ਵਿੱਚ। ਇਹਨਾਂ ਗੱਲਾਂ ਦੇ ਪ੍ਰਤੀ ਜੇ ਆਪਾਂ ਕਹੀਏ ਨਾ ਅਸੀਂ ਬੜੇ ਸੁਚੇਤ ਹੋ ਕੇ ਗੱਲਾਂ ਕਰਦੇ ਹਾਂ, ਨਹੀਂ, ਸਾਨੂੰ ਆਪ ਨੂੰ ਵੀ ਨਹੀਂ ਪਤਾ। ਅੱਜ ਅਸੀਂ ਮੰਨਾਂਗੇ ਵੀ ਇਹ ਗੱਲ ਤੇ ਠੀਕ ਹੈ ਜੋ ਭਾਈ ਸਾਹਿਬ ਕਹਿੰਦੇ ਨੇ, ਪਰ ਇਹ ਗੱਲ ਅਚੇਤ ਹੋ ਰਹੀ ਹੈ, ਜਾਣਬੁੱਝ ਕੇ ਨਹੀਂ ਕਰ ਰਹੇ ਆਪਾਂ। ਸਿੰਘ ਸਾਹਿਬ ਜੀ ਆ ਗਏ ਨੇ, ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਆਓ ਇੱਕ ਵਾਰੀ ਉਹਨਾਂ ਦੀ ਆਮਦ ਦੇ ਵਿੱਚ ਆਪਾਂ ਜੈਕਾਰਾ ਬੁਲਾਈਏ।
ਬੋਲੇ ਸੋ ਨਿਹਾਲ।
ਗੁਰੂ ਅਰਜਨ ਦੇਵ ਪਿਤਾ ਮਹਾਰਾਜ ਨੇ ਸਾਨੂੰ ਭਾਣੇ ਦੇ ਅਰਥ ਸਿਖਾਏ। ਭਾਣਾ ਕੀ ਹੈ, ਰਜਾ ਕੀ ਹੈ। ਆਮ ਕਰਕੇ ਅਸੀਂ ਕਹਿ ਦਿੰਦੇ ਹਾਂ ਚਲੋ ਰੱਬ ਦਾ ਭਾਣਾ ਹੈ। ਉਹ ਜਦੋਂ ਅਸੀਂ ਕਹਿੰਦੇ ਰੱਬ ਦਾ ਭਾਣਾ ਹੈ, ਉਦੋਂ ਇਵੇਂ ਲੱਗਦਾ ਜਿਵੇਂ ਅਸੀਂ ਆਪਣੀ ਬੇਬਸੀ ਜ਼ਾਹਰ ਕਰਦੇ ਹਾਂ ਵੀ ਨਹੀਂ, ਸਾਡੇ ਕੋਲ ਕੁਝ ਨਹੀਂ ਹੈਗਾ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਗੁਰੂ ਕਲਗੀਧਰ ਪਿਤਾ ਨੇ ਬਖਸ਼ੀ। ਗੁਰੂ ਕਲਗੀਧਰ ਪਿਤਾ ਜੀ ਨੂੰ ਗੁਰਿਆਈ ਗੁਰੂ ਤੇਗ ਬਹਾਦਰ ਸਾਹਿਬ ਨੇ ਬਖਸ਼ੀ। ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਨੇ। ਇਉਂ ਜਦੋਂ ਅਸੀਂ ਪਿੱਛੇ ਜਾਵਾਂਗੇ ਤੇ ਇਹ ਸਮਝ ਆਏਗੀ ਕਿ ਇਹ ਰੱਬ ਦੀ ਦਰਗਾਹ ਤੋਂ ਜਿਹੜੀ ਗੁਰਿਆਈ ਲੈ ਕੇ ਆਏ ਸਨ ਉਹ ਗੁਰੂ ਨਾਨਕ ਸਾਹਿਬ ਸਨ। ਸੋ ਇਹ ਉਹਨਾਂ ਦੀ ਗੱਦੀ ਹੈ, ਉਹਨਾਂ ਦਾ ਦਰ ਹੈ, ਉਹਨਾਂ ਦਾ ਘਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਿਹੜਾ ਹੁਕਮ ਹੈ, ਆਮ ਕਰਕੇ ਅਸੀਂ ਇੱਕ ਦੂਜੇ ਨੂੰ ਵੀ ਕਹੀ ਜਾਂਦੇ, ਭਰਾ ਜੀ ਹੁਕਮ ਕਰੋ, ਤੇ ਜੇ ਅਗਲਾ ਕਵੇ ਪੰਜ ਸੱਤ ਮਠਿਆਈਆਂ ਮੰਗਾ ਕੇ ਚਾਹ ਬਣਾ ਲਓ, ਤੇ ਫਿਰ ਕਹਿੰਦਾ ਭਾਜੀ ਮਖੌਲ ਕਰਦੇ ਹੋ, ਭਲਾ ਦੱਸੋ ਇਸ ਵੇਲੇ ਮਠਿਆਈ ਮਿਲਦੀ ਹੈ? ਵੀ ਪੁੱਛੋ ਤੂੰ ਕਿਉਂ ਕਹਿ ਤਾ ਵੀ ਹੁਕਮ ਕਰੋ ਜੀ, ਤੈਨੂੰ ਪਤਾ ਹੁਕਮ ਹੁੰਦਾ ਕੀ ਹੈ? ਹੁਕਮ ਅੰਗਰੇਜ਼ੀ ਵਿੱਚ ਇੱਕ ਸ਼ਬਦ ਹੈ ਜਿਹੜਾ ਜੱਜ ਆਪਣੀ ਕੁਰਸੀ ਤੇ ਬਹਿ ਕੇ ਬੋਲਦਾ, ਕਹਿੰਦਾ ਆਰਡਰ, ਆਰਡਰ, ਆਰਡਰ। ਚੰਗੇ ਚੰਗੇ ਵਕੀਲਾਂ ਦੇ ਪਸੀਨੇ ਛੁੱਟ ਜਾਂਦੇ ਨੇ ਵੀ ਹੁਣ ਪਤਾ ਨਹੀਂ ਇਹਦੇ ਮੂੰਹ ਚੋਂ ਕੀ ਨਿਕਲੇਗਾ। ਹੁਕਮ ਉਹਨੂੰ ਕਹਿੰਦੇ ਨੇ। ਇਹ ਮੰਨਿਆ ਸੀ ਗੁਰੂ ਅੰਗਦ ਸਾਹਿਬ ਨੇ, ਸੇਵਾ ਕੀਤੀ ਸੀ ਗੁਰੂ ਅਮਰਦਾਸ ਨੇ। ਇੱਥੇ ਜਿਹੜਾ ਦੋ ਜੁੱਤੀਆਂ ਪਾਲਿਸ਼ ਕਰ ਲੈ, ਚਾਰ ਥਾਲੀਆਂ ਮਾਂਜ ਲਵੇ, ਦੋ ਚਾਰ ਬਾਲਟੀਆਂ ਪਾਣੀ ਦੀਆਂ ਫਰਸ਼ ਤੇ ਡੋਲ ਦੇਵੇ, ਦੋ ਤਿੰਨ ਮੀਟਰ ਝਾੜੂ ਮਾਰ ਦੇਵੇ, ਕਹਿੰਦਾ ਜੀ ਸੇਵਾ ਹੋ ਗਈ। ਸੇਵਾ ਕੀਤੀ ਗੁਰੂ ਅਮਰਦਾਸ ਨੇ ਬਾਰਾਂ ਸਾਲ। ਭਾਣਾ ਮੰਨਣਾ ਸਾਨੂੰ ਸਿਖਾਇਆ ਗੁਰੂ ਅਰਜਨ ਸਾਹਿਬ ਨੇ। ਗੁਰੂ ਅਰਜਨ ਸਾਹਿਬ ਨੇ ਸਾਨੂੰ ਗੁਰੂ ਰਾਮਦਾਸ ਜੀ ਦਾ ਆਰੰਭ ਕੀਤਾ ਸਰੋਵਰ ਮੁਕੰਮਲ ਕਰਕੇ ਦਿੱਤਾ, ਸ਼੍ਰੀ ਹਰਿਮੰਦਰ ਸਾਹਿਬ ਬਣਾ ਕੇ ਦਿੱਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਿਆ, ਹਰਿਮੰਦਰ ਸਾਹਿਬ ਦੇ ਵਿੱਚ ਰੱਬੀ ਸਿਫਤ ਸਲਾਹ ਦੀ ਮਰਿਆਦਾ ਬੰਨ੍ਹ ਕੇ ਦਿੱਤੀ, ਤਰਨ ਤਾਰਨ ਸਾਹਿਬ ਬਖਸ਼ਿਆ, ਕਰਤਾਰਪੁਰ ਸਾਹਿਬ ਬਖਸ਼ਿਆ। ਪਰ ਰੱਬ ਨੇ ਐਸਾ ਜਹਾਂਗੀਰ ਨੂੰ ਪ੍ਰੇਰਿਆ, ਉਹਦੇ ਨਾਲ ਐਸਾ ਚੰਦੂ ਰਲਾਇਆ ਕਿ ਉਹਨਾਂ ਨੇ ਗੁਰੂ ਸਾਹਿਬ ਨੂੰ।